ਜਸਮਨ ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਣ ਅਸੀਂ ਪਿੰਡ ਚੱਲੇ ਹਾਂ ਹੁਣ ਅਸ- ਨਹੀਂ ਨਹੀਂ ਅਜੇ ਪਾਰਕ ਵੀ ਹੁੰਨੇ ਆ ਗਰਾਊਂਡ 'ਚ ਹੁਣ ਗਰਾਊਂਡ 'ਚ ਹੁੰਨੇ ਆ ਉਸਮੇ ਬੈਟ ਬਾਲ ਖੇਡਣਾ ਹੈ ਤੇ ਝੂਟੇ ਵੀ ਲੈਣੇ ਆ ਫਿਰ ਮੈਂ ਨਹੀਂ ਡਿੱਗਦੀ ਫਿਰ ਉਸਮੇ ਉਹ ਕੋਚ ਸਵਿੰਗ 'ਚ ਵੀ ਲੈਣਾ ਹੈ।
ਹਾਂਜੀ। ਹਾਂ। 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 ਹੂੰ। ਹਾਂ। ਹਾਂ।
ਫਿਰ ਉਹ ਗੋਲ ਗੋਲ ਵੀ ਠੀਕ ਠੀਕ ਹੈ
ਓਕੇ, ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਜਸਮਨ ਜੀ ਬਹਿ ਚੁੱਕੇ ਨੇ ਗੱਡੀ ਦੇ ਵਿੱਚ ਤੇ ਜਸਮਨ ਜੀ ਮਾਮ ਨੂੰ ਤੇ ਜਸਮਨ ਨੂੰ ਲੈ ਕੇ ਚੱਲੇ ਆ ਤੇ ਜਸਮਨ ਦੀ ਮੰਮਾ ਵੀ ਗੱਡੀ ਦੇ ਵਿੱਚ ਚੰਦ ਸਕਿੰਟਾਂ 'ਚ ਬਹਿਣ ਲੱਗੇ ਨੇ। ਸੋ ਜਸਮਨ ਬਾਏ ਬਾਏ ਕਰ ਦੋ ਸਾਰਿਆਂ ਨੂੰ, ਕਿਹਾ ਪਿੰਡ ਜਾ ਕੇ ਮਿਲਦੇ।
ਬਾਏ ਬਾਏ ਅਸੀਂ ਪਿੰਡ ਜਾ ਕੇ ਮਿਲਦੇ ਹਾਂ
ਹਾਂ, ਠੀਕ ਹੈ, ਓਕੇ। ਜਸਮਨ ਦੇ ਮੰਮਾ ਵੀ ਗੱਡੀ ਦੇ ਵਿੱਚ ਬਿਰਾਜਮਾਨ ਹੋ ਚੁੱਕੇ ਨੇ।
ਕਿਉਂ ਤੇ ਕਿਉਂ ਤੇ ਸ਼ਰਾਰਤ ਕਰਦੀ
ਸੋ ਜਸਮਨ ਦੀ ਮੰਮਾ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਕਰਨੇ ਆ ਨੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਕਿਉਂ ਸ਼ਰਾਰਤ
ਬਹੁਤ ਅੱਛੇ ਮੌਸਮ ਬਹੁਤ ਸੋਹਣਾ
ਅੱਜ ਸੂਟ ਬੜਾ ਸੋਹਣਾ ਪਾਇਆ ਜਨਾਬਾਂ ਨੇ, ਹੈ।
ਅੱਜ ਮੈਂ ਨਾ ਅਮਰ ਨਹੀਂ ਮੈਂ ਨਾ ਨੋ ਨੋ
ਹਾਂ, ਦਿਖਾ ਦਾਂ ਤੁਹਾਡਾ ਚਿਹਰਾ ਮਾੜਾ ਜਿਹਾ। ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਕੋਈ ਆਪਾਂ ਵੈਸੇ ਹੀ ਯਾਰ। ਮੇਰੀ ਵਾਈਫ ਨਾ ਬਹੁਤ ਸੰਗਦੀ ਆ ਵੀਡੀਓ ਤੋਂ, ਸੋ ਦੂਜ ਇੱਕ ਸੰਗਦੀ ਵੀ ਆ ਤੇ ਦੂਜਾ ਇਹਨੂੰ ਡਰ ਇਹ ਲੱਗਦਾ।
ਇਹ ਵਾਈਫ ਥੋੜੀ ਇਹ ਸ਼ਕਲ ਵੇਖਣ ਵਾਲੀ ਨਹੀਂ ਬਦਸੂਰਤ ਹੈ ਨਾ।
ਨਹੀਂ, ਸ਼ਕਲ ਚਲੋ ਮਾਲਕ ਨੇ ਜਿੱਦਾਂ ਦੀ ਵੀ ਜਿਹੜਾ ਵੀ ਇਨਸਾਨ ਬਣਾਇਆ ਉਹਦੀ ਸ਼ਕਲ ਵਧੀਆ ਬਣਾਈ ਆ।
ਜਿੱਦਾਂ ਦੀ ਵੀ ਹਾਏ ਜਿੱਦਾਂ ਦੀ ਵੀ ਕੀ
ਆ ਤੇ ਤੂੰ ਤੇ ਸੋਹਣੀ ਆ, ਮੇਰੀ ਘਰ ਵਾਲੀ ਮਾੜੀ ਨਹੀਂ ਹੈਗੀ, ਮੇਰੀ ਘਰ ਵਾਲੀ ਸਾਰਿਆਂ ਤੋਂ ਸੋਹਣੀ ਆ। ਮੇਰੇ ਲਈ ਤੂੰ ਸਾਰਾ ਕੁਝ ਹੀ ਆ। ਤੇ ਚਲੋ ਜਿੱਦਾਂ ਜਿੱਦਾਂ ਦੀ ਮਰਜ਼ੀ ਆ ਤੂੰ। ਤੇ ਇਹਨੂੰ ਨਾ ਅਸਲ 'ਚ ਇਹ ਡਰ ਲੱਗਦਾ ਵੀ ਕੋਈ ਮਾੜਾ ਕਮੈਂਟ ਨਾ ਕਰੇ, ਤੇ ਉਹ ਇਸ ਕਰਕੇ ਨਾ ਤਾਂ ਡ- ਹੋਰ ਨਹੀਂ ਤੇ ਕੋਈ ਪ੍ਰੋਬਲਮ ਨਹੀਂ ਆਉਣ ਨੂੰ। ਬਸ ਮੈਂ ਵੀ ਇਸ ਚੀਜ਼ ਤੋਂ ਝੱਕਦਾ ਥੋੜਾ ਜਿਹਾ ਉਦਾਂ। ਨਹੀਂ ਦਿਖਾਇਆ, ਉਦਾਂ ਹੀ ਲੱਗਾ। ਦੇਖ ਲੈ ਕਿੱਦਾਂ ਮੈਨੂੰ ਡਰਾਉਂਦੀ ਆ। ਬਸ ਮਾੜਾ ਜਿਹਾ ਇੰਨੀ ਗੱਲ ਹੀ ਕਹਿੰਦੀ, ਅਮਰ ਤੇ ਅਮਰ ਦੇ ਨਾਲ ਹੀ ਸਾਹ ਸੁੱਤੇ ਜਾਂਦੇ ਆ। ਜਸਮਨ ਤੁਸੀਂ ਆ ਜਾਓ ਫਿਰ।
ਜਸਮਨ ਆਪਣਾ ਏਸੀ ਬੰਦ ਕਰ ਲਓ ਪਲੀਜ਼ ਥੱਲੇ ਨੂੰ ਕਰ ਲਓ
ਜਸਮਨ ਪਿੰਡ ਜਾ ਕੇ ਮਿਲੀਏ ਫਿਰ, ਪਿੰਡ ਜਾ ਕੇ ਗੱਲਬਾਤ ਕਰੀਏ।
ਹਾਂਜੀ।
ਫੇਕ ਹੱਥ ਨਾਲ ਗੱਡੀ ਚਲਾਈ ਨਹੀਂ ਜਾਂਦੀ, ਕਿਉਂਕਿ ਹੁਣ ਤੁਸੀਂ ਤਾਂ ਹੱਥ 'ਚ ਫੜ ਨਹੀਂ ਸਕਦੇ ਫੋਨ ਕੋਈ ਵੀ, ਨਾ ਤੇਰੀ ਮੋਮ ਤੇ ਨਾ ਤੂੰ, ਹਨਾ। ਨਾਲ ਆਪਣੀ ਮੰਮੀ ਦੀ ਐਕਸਰਸਾਈਜ਼ ਕਰਦਾ ਹੋਇਆ ਗਰਾਊਂਡ ਦੇ ਵਿੱਚ। ਅੱਜ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਸ਼ੌਂਕ ਜਾਗ ਪਿਆ ਹੈ। ਜਸਮਨ ਤੂੰ ਕੀ ਕਰਦਾ ਪਿਆ?
ਆ ਏਦਾਂ ਘੁੰਮਦੀ ਹੋਈ।
ਬੋਡੀ ਸ਼ੇਪ ਚ ਆਣ ਡਈ
ਆਓ ਜੀ ਆਓ
ਸਤਿ ਸ਼੍ਰੀ ਅਕਾਲ ਪਕੌੜਾ ਖਾਣਾ ਪਕੌੜਾ
ਖਾ ਲਿਆ ਖਾ ਲਿਆ ਮੈਂ ਖਾਧਾ।
ਮੈਂ ਖਵਾਨੀ ਵੀ ਨਾ ਆ ਕਰ ਆ ਕਰ ਆ ਹਾਂ, ਨਾ ਨੁੱਕ ਨਹੀਂ ਕਰਨੀ ਮੈਨੂੰ
ਉਹ ਨਹੀਂ ਮੈਂ
ਬਦਮਾਸ਼ੀ ਬਦਮਾਸ਼ੀ ਆਏ ਹਨਾ, ਸਮਝ ਨਹੀਂ ਆਈ ਬਦਮਾਸ਼ੀ ਦੀ ਹੈ।
ਹਾਏ ਆ ਮਿਰਚ ਵਾਲਾ ਸੀਗਾ।
ਮਿਰਚ ਵਾਲਾ ਸੀਗਾ। ਲਵ ਯੂ ਬੀਬੀ, ਮੈਂ ਵੀ ਪੈਰੀ ਪੈਣਾ। ਲਵ ਯੂ.
ਆ ਜਾ ਮਿਰਚ ਵਾਲਾ।
ਆ ਬੀਬੀ ਵੀ ਉਹੀ ਕਹਿੰਦੀ, ਕਹਿੰਦੀ ਮਿਰਚ ਵਾਲਾ ਆ।
ਤੇ ਤਰੇ ਤਰੇ ਆਈ ਹੋਣੀ ਬੀਬੀ ਕੋ ਮੈਂ ਮਿਰਚਾਂ ਦੇ ਆਵਾਂ।
ਕੀ ਹੋਇਆ?
ਬੀਬੀ ਕਰ ਮੈਂ ਤੇਰੀਆਂ ਲੱਤਾਂ ਘੁੱਟਾਂ ਇਹਨਾਂ ਦੀਆਂ ਤਾਂ ਤੂੰ ਛੱਡ ਹੀ ਦੇ ਨਾ।
ਜਾਣ ਕੇ ਮਿਰਚ ਜਾਣ ਕੇ ਮਿਰਚਾਂ ਪਾਉਣਾ
ਹੈਂ? ਇਹਨੇ ਆਉਂਦੀ ਨੇ ਮਿਰਚ ਮੈਨੂੰ ਕਹਿੰਦੀ ਮੈਨੂੰ ਕਹਿੰਦੀ
ਮੈਨੂੰ ਮੈਂ ਕਹਿੰਦੀ ਆ ਕਰ ਆ ਕਰ ਤਦੇ ਤੇ ਆ ਆ ਕਰਾਉਣੀ ਸੀ ਕਿ ਮੂੰਹ 'ਚ ਮਿਰਚ ਦੇਣੀ ਸੀ ਇਹਨੂੰ ਮੇਰੇ।
ਹਨਾ ਇੱਧਰ ਨੂੰ ਕਰ ਲਾ ਇਹ, ਆ ਆ ਬੀਬੀ ਨਹੀਂ ਮੈਂ ਲੱਤ ਇਹ
ਉਹ ਨਹੀਂ ਉਹ ਲੱਤਾਂ ਮੇਰੀਆਂ ਠੀਕ। ਲੱਤਾਂ ਨਹੀਂ ਮੇਰੇ ਮੋਢੇ ਦੁਖਦੇ ਆ।
ਮੈਂ ਇੰਨੇ ਪਿਆਰ ਨਾਲ ਅੰਦਰੋਂ ਮੰਮੀ ਨੂੰ ਮੰਮੀ ਨੇ ਫੜਾ
ਇੰਨੇ ਪਿਆਰ ਨਾਲ ਕਹਿੰਦੀ ਮੈਂ ਲਿਆਂਦਾ ਪਕੌੜਾ।
ਪਕੌੜਾ
ਮੈਨੂੰ ਮੈਨੂੰ ਮੰਮ
ਬਹੁਤ ਪਿਆਰ ਨਾਲ ਲਿਆਂਦਾ ਤੂੰ।
ਚੰਗਾ ਪਿਆਰ ਕੀਤਾ ਮੇਰੇ ਤੜਫਾ ਪੈ ਗਿਆ।
ਮੈਨੂੰ ਮੰਮੀ ਨੇ ਕਹਿੰਦੀ ਕਿ ਆਹ ਲੈ ਪਕੌੜਾ ਖਾ ਲੈ ਕਿ
ਹਾਂ।
ਨਾ ਮੈਨੂੰ ਦੇ ਕੇ ਨਹੀਂ ਦਿੱਤਾ ਨਹੀਂ ਮੈਂ ਖਾਧਾ ਦਿੱਤਾ ਮੈਨੂੰ ਇਹਨੇ।
ਮਿਰਚ ਹੈ ਓਦਾਂ ਮੈਂ ਕਿਹਾ ਚੱਲ ਨਹੀਂ ਕੌੜੀ ਹੁੰਦੀ।
ਬੀਬੀ ਇਹ ਨਾ ਇਹ
ਤੇ ਨਾ
ਮੈਂ ਮੈਂ ਜਦੋਂ ਨਹੀਂ ਜਦੋਂ ਮੈਂ ਪਕੌੜੇ ਦੇ ਦਿੱਤੇ ਤੇ ਜ਼ਰੂਰ ਹੋਰ ਖਾਣੇ।
ਨਾ
ਉਹਨੇ ਚ ਹੈ ਨਹੀਂ ਮਿਰਚ ਕੋਈ ਵੀ ਉਹ ਜਿਹੜੀ ਹੈ ਆਏ ਉਹਨੇ ਪਾ ਤੜਫਾ ਮੈਨੂੰ ਦਿੱਤਾ ਮੈਂ ਤਾਂ
ਉਹ ਫਿਰ ਉਹ ਜਾਣ ਕੇ ਦਿੰਦੀ ਮਿਰਚ।
ਇਹ ਨਾ
ਪਹਿਲਾਂ ਮੈਂ ਆਪਣੇ ਮੂੰਹ 'ਚ ਨਹੀਂ ਪਾਇਆ ਮੈਂ ਬੀਬੀ ਦੇ ਮੂੰਹ 'ਚ ਪਾਇਆ।
ਮੈਂ ਖਾ ਮੈਂ ਤਾਂ ਮੂੰਹ ਚੋਂ ਕੱਢ ਦਿੱਤਾ।
ਤੇ ਮੈਂ ਕਿਹਾ ਮੈਂ ਫਿਰ ਆਪਣੇ ਮੂੰਹ 'ਚ ਪਾਇਆ ਹਾਏ ਮੈਂ ਕਿਹਾ ਤੇ ਬੜੀ ਕੌੜੀ ਮੈਂ ਕਿਹਾ ਉਹ ਤੇ ਅੱਗੇ ਹੀ ਮੈਂ ਕਿਹਾ ਮੈਨੂੰ ਚੰਗਾ ਸਮਝਦੇ ਉਹਨੇ ਤੇ ਕਹਿਣਾ ਜਾਣ ਕੇ ਫੜਾ ਗਈ ਮੇਰੇ ਮੂੰਹ 'ਚ ਪਾ ਕੇ।
ਆ ਲੈ ਕਹਿੰਦੀ ਉਹ ਤੇ ਮੈਨੂੰ ਅੱਗੇ ਨਹੀਂ ਚੰਗਾ ਸਮਝਦੀ ਤੈਨੂੰ ਤੇ ਚੰਗਾ ਨਹੀਂ ਸਮਝਦੀ ਮੇਰੀ ਬੀਬੀ ਤੈਨੂੰ ਤੇ ਮੇਰੀ ਬੀਬੀ ਨੇ ਪਤਾ ਨਹੀਂ ਕਿਹੜੇ ਫੱਟ ਮਾਰੇ ਆ।
ਉਹ ਕਹਿ ਤਾ ਨਾ ਕਿਹਾ ਨਾ ਕਿ ਮੈਂ ਮੇ ਕਹਿ
ਉਹਨੇ ਵਿਚਾਰੀ ਨੇ ਕੀ ਕਹਿਣਾ ਕਿਸੇ ਨੂੰ?
ਮੈਂ
ਕਹਿੰਦੀ ਮੂੰਹ ਮੇਰਾ ਸਾੜ ਗਈ ਜਾਣ ਕੇ ਮੈਂ ਜਾਣ ਕੇ ਥੋੜੀ ਕੀਤਾ।
ਬੀਬੀ ਦੇ ਜਵਾਬ।
ਕਿਤੇ ਜਾਣ ਕੇ
ਜਾਣ ਕੇ ਕੀਤਾ ਇਹਨੇ ਦੇਖਿਆ ਉਹਨੂੰ ਪਤਾ ਸਾਰਾ।
ਕਹਿੰਦਾ ਤੂੰ ਮੇਰੇ ਲੱਗਦੀ ਹੈ ਨਾ ਮੇਰੇ ਨਾਲ ਲਾਗਤ ਕਰਦੀ ਹੈ ਤੂੰ ਲਾਗਤ ਕਰਦੀ ਮੇਰੇ ਨਾਲ।
ਹਾਂ ਲੱਗਦੀ ਆ।
ਮੈਂ ਤਾਂ ਪੁੱਤ ਬੜੀ ਤੇਰੇ ਨਾਲ ਪਿਆਰ ਨਾਲ ਬੋਲਦੀ ਤੂੰ ਲਾਗਤ ਕਰਦੀ ਹੈ।
ਮੈਂ ਮੈਂ
ਲੱਗ
ਪਿਆਰ ਹੀ ਤੇ ਕੀਤਾ ਨੀ।
ਮੈਂ ਕਾਹਨੂੰ ਲਾਗਤ ਕਰਨਾ ਮੈਂ
ਨਾ ਮੈਂ ਤਾਂ ਕਿਤੇ ਮਸਾਂ ਲੰਘੀ ਆ ਪੁੱਤ ਕੋਈ ਗੱਲ ਨਹੀਂ।
ਪਿਆਰ ਹੀ ਤੇ ਕੀਤਾ ਨੀ।
ਇਹ ਲਾ ਬੀਬੀ ਇਹ ਨਾ ਜਾਨ ਆ ਇਹਨੂੰ ਕੋਈ ਗੱਲ ਚੁੱਭਦੀ ਏ ਤੇਰੀ।
ਮੈਂ ਨਹੀਂ ਮੈਂ
ਇਹਨੂੰ ਕੋਈ ਗੱਲ ਆ ਤੇਰੀ ਚੇਤੇ।
ਮੈਂ
ਪੁੱਛ ਹਾਂ ਅੱਜ ਬੀਬੀ ਕੀ ਪ੍ਰੋਬਲਮ ਆ ਇਹਨੂੰ।
ਦੱਸਣਾ ਨਹੀਂ ਕੀ ਗੱਲ ਹੈ ਤੈਨੂੰ?
ਦੱਸ ਗੱਲ ਕੀ ਆ? ਇੱਕ ਆ ਆ ਮੀ ਆ ਮੀਸਣੀ ਇੱਧਰ।
ਇਹ ਇਹ ਆ ਸੱਸ ਸਿਖਾਲਦੀ ਹੈ ਇਹਦੀ।
ਦੱਸ ਸੱਸ ਨੂੰ ਵਿਚਾਰੀ ਨੂੰ ਆਪਣੀ ਅਹ, ਵਿੱਚ ਉਹਦੇ ਤਾਂ ਲੈਂਦੇ ਆ।
ਆ ਸੱਸ ਸਿਖਾਲਦੀ ਹੈ ਇਹਨੂੰ ਐ ਮੈਂ
ਸੱਸ ਕੋਈ ਚੰਗੀ ਮਾੜੀ ਕਹਿੰਦੀ ਨਹੀਂ ਪਤਾ ਨਹੀਂ।
ਨਾ ਤੂੰ ਕਿੱਥੇ ਕਹਿੰਦੀ ਆ?
ਮੈਂ ਵੀਡੀਓ ਦੇਖੀ ਮੈਂ ਇਹ ਚੌਂਕੇ ਦੇ ਵਿੱਚ ਬੈਠੀ ਸੀ ਐ ਹੱਥ ਮਾਰ ਮਾਰ ਗੱਲਾਂ ਕਰਨ ਮੈਂ ਦੇਖਿਆ ਵਿੱਚ ਹਾਂ।
ਵੀਡੀਓ ਚ ਉਹ ਦੱਸ
ਕਿਹੜੀ ਆ?
ਕਾਹਦੇ ਚ?
ਅਸੀਂ ਕੋਈ ਗੱਲ ਨਹੀਂ ਕਰ ਸਕਦੀ ਨੂੰ ਸੱਸ ਭਲਾ।
ਪਰਸੋਂ ਪਰਸੋਂ ਇਹ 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 ਢਾਲ ਆਈ ਕਿੱਥੇ ਉਹ ਵਾਟਰ ਕੂਲਰ ਉਹਨਾਂ ਨੇ ਢਾਲ ਆਈ ਇਹ ਗੱਲਾਂ ਕਰ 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 ਮੈਂ ਦੇਖੀ ਸਾਰੀ ਵੀਡੀਓ।
ਰਾਤ ਜਦੋਂ ਇਹ ਗੱਲਾਂ ਕਰਨ ਦੇ ਨਾ ਪਤਾ ਨਹੀਂ ਵੀਡੀਓ ਚ ਆ ਗਈਆਂ ਭੈਣੇ ਅਸੀਂ ਦੱਸ ਨੋ ਸੱਸ ਗੱਲ ਵੀ ਨਹੀਂ ਕਰ ਸਕਦੀਆਂ ਕੋਈ।
ਹੈ
ਲੈ, ਅਸੀਂ ਆਪਣੀਆਂ ਗੱਲਾਂ ਕਰੇ ਚੋਰ ਨੂੰ ਆਪਣਾ ਹੀ ਪਾਲਾ।
ਆਪਣਾ ਹੀ ਪਾਲਾ ਬਸ।
ਆ ਲੈ।
ਆਪਣਾ ਪਾਲਾ ਇਹ ਗੱਲਾਂ ਹੀ ਮੇਰੀਆਂ
ਆਪ ਜੀ ਪਤਾ ਚੁਗਲੀਆਂ ਕਰਨੀਆਂ ਤੇਰੀਆਂ
ਆਹੋ ਇਹ ਪਤਾ ਕੀ
ਕਰਦੀਆਂ ਹੋਈਆਂ। ਕਹਿੰਦੀਆਂ ਹੁਣੇ ਬੜੀ ਭੂਏ ਚੜ੍ਹਦੀ ਆ ਹੁਣੇ।
ਇਹ ਆਪ
ਬੀਬੀ ਗੱਲ ਇਹ ਤੇਰੀ ਕਰਦੀਆਂ ਮੈਂ ਵੀ ਸੁਣੀ ਆ ਗੱਲ ਕੋਈ।
ਬੀਬੀ ਆਪ ਚੁਗਲੀਆਂ ਕਰਦੀ ਇਹਨੂੰ
ਆ ਮੈਂ ਵੀ ਸੁਣੀ।
ਤੇ ਭਰਾ
ਸਾਰੇ ਚੁਗਲਖੋਰ ਲੱਗਦੇ ਐ।
ਮੈਂ ਪਤਾ
ਨਹੀਂ ਤੂੰ ਲੱਤਾਂ ਨੂੰ ਮਾਲਸ਼ ਕਰਨੇ ਸਾਨੂੰ ਮਰਵਾਣਾ ਹੀ ਕਿ ਤੂੰ ਉੱਥੇ ਨਹੀਂ ਜੀਣ ਦਿੰਦੀ।
ਆਹੋ।
ਆ ਲੈ ਮਤਲਬ ਉਹਦੇ ਮੈਂ ਮਾਲਸ਼ ਵੀ ਨਾ ਕਰਾਂ।
ਉਦਾਂ ਨਹੀਂ ਜੀਣ ਦਿੰਦੀ। ਤੁਰਨ ਲੱਗ ਤੇ ਫਿਰ ਤਾਂ ਸਾਨੂੰ ਏਦਾਂ ਨਹੀਂ
ਕੋਈ ਗੱਲ ਨਹੀਂ ਤੁਹਾਨੂੰ ਕਿਤੇ ਫੱਟ ਨਹੀਂ ਮਾਰਨ ਲੱਗੀ ਮੇਰੀ ਬੀਬੀ।
ਨਾ ਬੜਾ ਹੇਜਲਾ ਬੀਬੀ ਦਾ ਤੂੰ ਵੱਡਾ ਪਿਆ।
ਕੀ ਤੁਹਾਨੂੰ ਕੀ ਕਹਿੰਦੀ ਆ ਕੀ ਕਹਿੰਦੀ ਆ ਉਹ?
ਤੂੰ
ਇਹ ਲੈ
ਕਹਿੰਦੀ
ਦੇਖਦਾ ਹੀ ਆ ਸਾਰਾ ਦਿਨ।
ਇਹਨੂੰ ਇੰਨਾ ਹੈ ਇੰਨਾ ਵੀ ਮੇਰੇ ਪੁੱਤ ਨੂੰ ਕਿੱਥੋਂ ਕੀ ਤੇ ਬੀਬੀ ਨੇ ਪਿਆਰ।
ਹੈਂ, ਆ ਇਹਨੂੰ ਇਹ ਨਹੀਂ ਹੈਗਾ ਕਿ
ਆਹ ਹਾਏ ਮੇਣਾ ਬਸ ਪੁੱਤ ਨੂੰ ਪੁੱਤ ਨੂੰ ਪੁੱਤ ਪੁੱਤ ਵਿਚਾਰਾ ਸਾਰਾ ਦਿਨ ਦਿਮਾਗ ਖਰਾਬ ਦਾ ਬੀਬੀ ਏਦਾਂ ਬੋਲੀ ਏਦਾਂ ਬੋਲੀ ਤੇ
ਆਹ ਹੀ ਮੇਨਾ ਬਸ। ਆਹੋ ਹਾਂ।
ਆ ਲੈ।
ਮੁੜ ਕੇ ਪ- ਐ ਗੁੱਡਾ ਚੜਾਤਾ।
ਆ ਦੇਖ ਲੈ ਦੇਖਿਆ ਫੇਰ ਉਹ ਗੱਲ ਆਈ ਲੈ।
ਹੂੰ
ਇਹ ਨਹੀਂ ਹੈਗੀ ਕਿਸੇ ਦੀ ਸਕੀ। ਇਹ ਬੀਬੀ ਇਹਨਾਂ ਦੋਨਾਂ ਦੀਆਂ ਇੱਕ ਰਹਿ ਹੋ ਗਈ
ਕਿੰਨਾ ਵਿਚਾਰਾ ਮਗਜ ਮਾਰਦਾ ਉਹ।
ਨਹੀਂ ਇਹ ਅਜੇ ਦੇਖ ਲੈ ਬਾਹਰੋਂ ਜਿਹੜੇ ਆਉਂਦੇ ਕਿੰਨਾ ਮੇਰਾ ਕਰਦੇ ਉਹ ਕਿੱਦਾਂ ਦੇ ਲੈ ਕੋਈ ਅੱਜ ਹੀ ਮੁੰਡੇ ਦੇ ਲੈ ਕਿੱਦਾਂ
ਆ। ਸਹੀ ਗੱਲ।
ਉਹ ਉਹ
ਕਰਦੇ।
ਆ ਦੇਖ ਲਾ।
ਉਹ ਤੇ ਸਾਰੇ ਸਾਡਾ ਵੀ ਕਰਦੇ ਬਥੇਰਾ।
ਵੈਸੇ ਉਹਦਾ ਇੱਕ ਬੀਬੀ ਉਹਦਾ ਇੱਕ ਗੱਲ ਸੁਣ।
ਸਾਰੇ ਕੋਈ ਨਹੀਂ ਕਰਦਾ ਸਾਰੇ
ਹਾਂ
ਕਰਦੇ ਬਥੇਰੇ ਕਰਦੇ
ਕਰਦੇ
ਤੇਰੀ ਕਿਉਂ ਨਹੀਂ ਕਰਦੇ ਕੋਈ?
ਆ।
ਤੇਰੀ ਕਿਉਂ ਨਹੀਂ ਕਰਦਾ ਕੋਈ?
ਸਾ ਮੇਰੇ ਤੇ ਆਉਂਦੇ ਪਹਿਲਾਂ ਮੱਥਾ ਟੇਕਦੇ ਆ।
ਹਾਂ ਮੱਥਾ ਕੀ ਮੱਥਾ ਟੇਕਣ ਨੂੰ ਤਾਂ ਟੇਕ ਹੀ
ਸਾਰੇ ਕਰਦੇ ਹੋ
ਕੱਲਾ ਮੱਥਾ ਨਹੀਂ ਹੁੰਦਾ ਕੱਲਾ ਮੱਥਾ ਨਹੀਂ
ਦਿੰਦੇ।
ਕਹਿੰਦੇ ਆਂਟੀ
ਹੂੰ
ਹੁੰਦਾ।
ਵਰਗਾ ਕੋਈ ਹੈ ਹੀ ਨਹੀਂ ਮਤਲਬ ਬੀਬੀ ਕਹਿੰਦੀ ਵੀ
ਹਾਂ
ਇਹ ਜ਼ਿਆਦਾ ਨਾ ਇਹ ਨੌਕਰੀ ਕੀ ਕਰਨ ਲੱਗ ਪਈ ਆ, ਇਹ ਤੈਨੂੰ
ਮੇਰੇ ਵਰਗਾ ਨਹੀਂ ਕੋਈ ਹੈਗਾ।
ਉਹ ਕਹਿੰਦੇ
ਆਕੜ ਦਿਖਾਉਂਦੀ ਆ।
ਹਾਂ।
ਉਹ ਕਹਿੰਦੇ ਕਿ ਧੰਨ ਹੈ ਵਿਚਾਰੀ ਆਂਟੀ ਜਿਹੜੀ ਇਸ ਇਸ
ਹੈਂ।
ਤੇ ਮੇਰੀ ਬੀਬੀ ਨੇ
ਸ਼ਖਸ ਇਸ ਇਸ ਸ਼ਖਸ ਨਾਲ
ਤੂੰ ਬੜੀ ਚਲਾਕ ਹੈ ਬਹੁਤ ਚਲਾਕ ਹੋ ਤੂੰ ਜਨਾਨੀ ਹੈ ਤੂੰ।
ਬਹੁਤ ਚਲਾਕ ਆ ਜਨਾਨੀ ਕਹਿੰਦੀ ਤੂੰ।
ਤੂੰ ਕਿਤੇ manpreet
ਬੀਬੀ ਇਹਦੇ ਇਹਦੇ ਪਵਾੜੇ ਪਏ ਆ।
ਤੂੰ ਆਖੇ ਲੱਗ ਜਾ ਆਖੇ ਆਖੇ ਲੱਗ ਜਾ ਤੂੰ।
manpreet ਗੱਲ ਗੱਲ ਸੁਣ manpreet ਤੂੰ ਕਿਤੇ ਚਾਰ ਦਿਨ ਰਹਿ ਜਾ ਤੂੰ ਤੇ ਆਉਂਦੀ ਰਾਤ ਨੂੰ।
ਹਾਂ ਹੂੰ
ਇਹ ਮਾਰ ਅੰਦਰ ਗੱਲਾਂ ਮਾਰ ਰਸੋਈ ਚ ਹੱਥ ਮਾਰ ਮਾਰ
ਦਿਨੇ ਕਿਤੇ ਚਾਰ ਦਿਨ ਰਵੇ ਨਾ ਤੈਨੂੰ ਪਤਾ ਲੱਗ ਜਾਏ ਵੀ ਕੀ ਚੀਜ਼ ਹੈ ਇਹ।
ਅਮੀ ਜੋ।
ਕੇ ਤਾਂ ਮੈਨੂੰ ਪਤਾ ਸੀ ਮੈਂ ਮੇਰੀਆਂ ਹੀ ਕਰਦੀਆਂ ਇਹ।
ਹੂੰ ਦੇਖਿਆ ਚੋਰ ਹੈ ਨਾ ਵੀ ਚੋਰ ਨੂੰ ਪਾਲਾ ਹੀ ਆਪਣਾ।
ਆਹੋ ਚੋਰ ਆ ਮੈਂ ਮੈਂ ਚੋਰ ਆ ਬਹੁਤ ਚੋਰੀਆਂ ਕੀਤੀਆਂ ਮੈਂ ਤਾਂ। ਕੀ ਚੋਰੀ ਕੀਤੀ ਤੁਹਾਡਾ ਕੀ ਹੈ ਹਾਰ ਚਾ ਚਰਾ ਲਿਆ ਮੈਂ।
ਇਹ
ਹੈਂ?
ਕਿੱਦਾਂ ਭਲਵਾਨਾਂ ਵਾਂਗੂ ਬਹਿ ਕੇ ਮਾਲਿਸ਼ ਹੋ ਰਹੀ।
ਹੈਂ?
ਕਿੱਦਾਂ ਮਹਾਰਾਣੀਆਂ ਵਾਂਗੂ ਮੈਂ ਹੈ?
ਮਾਲਸ਼ ਵਿਚਾਰੀ ਦੀ ਕਿਤੇ ਅੱਜ ਮਹੀਨੇ ਬਾਅਦ ਕਰਨ ਲੱਗੀ।
manpreet ਮਹਾਰਾਣੀਆਂ ਵਾਂਗੂ ਕਿੱਦਾਂ ਮੈਂ ਕਿਤੇ ਸੋਹਣੀਆਂ ਚੁੰਨੀਆਂ ਸੋਹਣੇ ਸੂਟ ਲੈ ਲੈ ਕੇ ਦੇਣੀ ਤੇ ਮੇਰੀ
ਹੈ ਨਹੀਂ ਅੱਜ ਇਹ ਕਦੇ ਖਰੇ ਅੱਜ ਖਰੇ
ਹਾਂ
ਵੇਖ ਲੈ ਵਿਚਾਰਾ ਰਾਹ ਹੀ।
ਕਿੰਨੀ ਚਿਰ ਉਹਦਾ ਹੱਥ ਲਾਇਆ ਇੱਥੋਂ ਗੋਡਾ ਦੁਖਦਾ।
ਹੈ?
ਮੰਮੀ ਮੰਮੀ ਕਹਿੰਦੇ ਮੈਂ ਕਿਹਾ ਮੰਮੀ ਜਸਮਨ ਨੇ ਕੜੀ ਇੰਨੀ ਖਾਣੀ ਕਾਹਤੋਂ ਬਣਾਈ ਕਹਿੰਦੀ ਬੀਬੀ ਦੀ ਫਰਮਾਇਸ਼ ਹੋਈ ਪਕੌੜਿਆਂ ਵਾਲੀ ਕੜੀ ਮੈਂ ਕਿਹਾ ਮੈਂ ਕਿਹਾ ਇੰਨੀ ਪੁੱਛ ਗਿੱਛ ਹੁੰਦੀ ਤਾਂ ਵੀ ਬੀਬੀ ਕਿਹੜਾ ਟਿੱਚ ਜਾਣ।
ਦੇਖ ਤਾਂ ਸਹੀ। ਅਜੇ ਕੱਲ ਪਕੌੜੇ ਪਰਸੋਂ ਕੱਢੇ ਅੱਜ ਫੇਰ ਕਢਾ ਲਏ ਆ।
ਹਾਲ
ਮੈਂ ਤਾਂ ਕਿਹੜਾ ਬੀਬੀ ਟਿੱਚ ਜਾਣਨਾ।
ਮੈਂ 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 ਕਢਾਏ।
ਟਿੱਚ ਤੇ ਟਿੱਚ ਤੁਹਾਨੂੰ ਕੀ ਮੱਥਾ ਟੇਕੇ ਹੋ?
ਕਿਹਾ ਕਿਹਾ ਨਹੀਂ ਕਿਹਾ ਨਹੀਂ
ਕਹਿੰਦੀ ਵੀ
ਅੱਜ ਤਾਂ ਮੈਂ ਹੀ ਕਿਹਾ ਵੀ ਕੜੀ ਵਾਲੇ ਮੈਂ ਪਕੌੜੇ।
ਤੇ ਪਰਸੋਂ ਵੀ ਤੁਸੀਂ ਕਿਹਾ ਸੀ ਮੈਂ ਕਿਹਾ ਨਾ।
ਪਰਸੋਂ ਕਦੋਂ ਗਿਆ ਮੈਂ?
ਉਹ ਹੁਣ ਖਾ ਲਏ ਤੇ ਹੁਣ ਫੇਰ ਕਹਿਣਾ ਵੀ ਨਹੀਂ ਮੈਂ ਨਹੀਂ ਕਿਹਾ।
ਨਾ ਖਾ ਲਏ ਤੁਸੀਂ।
ਬੀਬੀ ਅੱਜ ਕੁਸਕਣ ਨਹੀਂ ਦੇਣੀਆਂ ਇਹ। ਭੈਣ।
ਇਹ ਭਰਾਵਾ ਇਹ ਕੁ- ਇਹ ਇਹ ਤਾਂ ਜਾਂਦੀਆਂ ਜਿੱਦਾਂ ਜਿੱਦਾਂ ਲੱਠੇ ਚੜੀਆਂ। ਉਸ ਕੰਡੇ ਦੇਣੀਆਂ।
ਇਹ ਜਿੱਦਣ ਦੀ ਇਹਨਾਂ ਦੀ ਹੈਂ?
ਇਹਨਾਂ ਦੀ ਇਹਨਾਂ ਦੀ ਭਰਾ ਮੈਂ ਕੱਲੀ ਆ ਇਹ ਇਹ ਇਹਨਾਂ ਦੀ ਦੋਹਾਂ ਦੀ ਬਣਦੀ।
ਆਹ ਕੌਣ ਆ ਇੱਧਰ ਤੇਰੇ ਨਾਲ ਬੈਠਾ ਨਾ?
ਪਤਾ ਕੀ ਹੈ?
ਕੋਈ ਪਤਾ ਨਹੀਂ।
ਕੱਲ ਕੱਲੀ ਕੱਲੀ ਕਿਉਂ ਆ?
ਇਹਨਾਂ ਕੋਈ ਪਤਾ ਨਹੀਂ ਕਹਿੰਦੀ।
ਨਹੀਂ ਨਹੀਂ ਮੇਰੀ ਗੱਲ ਸੁਣ।
ਧੌਣ ਬੜੀ ਦੁਖਦੀ ਹਾਂ।
ਕੱਲੀ ਕਿਉਂ ਹੈ? ਜਿੱਦਾਂ ਆਪਾਂ ਰਹਿੰਦੀਆਂ ਇਦਾਂ ਮੇਰੇ ਨਾਲ ਵੀ ਰਿਹਾ ਕਰੋ ਤੇ ਆਪੇ ਫੇਰ ਕੱਲੇ ਕੋਈ ਵੀ ਨਹੀਂ ਹੁੰਦਾ ਫਿਰ।
ਹਾਂ।
ਤੇਰੇ ਨਾਲ ਤੇ ਕਦੇ ਰਹੀ ਨਹੀਂ ਉਹ ਕਹਿੰਦੀ ਮੇਰੇ ਨਾਲ ਵੀ ਇਦਾਂ ਰਿਹਾ ਕਰ ਜਿੱਦਾਂ ਮੈਂ ਆਪਣੀ ਨੂੰਹ ਨਾਲ ਰਹਿੰਦੀ ਆ।
ਜਿੱਦਾਂ ਰਹਿਣ ਦੀ ਜਾਚ ਸਿੱਖ ਲਓ।
ਤਾਂ ਮੈਂ ਤੈਨੂੰ ਕੀ ਮੈਂ ਇਹਨੂੰ ਕਿੰਨੀਆਂ ਹੁਣ ਫੇਰ ਫੇਰ ਵੀਡੀਓ ਵੱਢ ਰਹੀ ਮੈਂ ਨਹੀਂ ਕਰਦੀ।
ਆਹ ਕਹਿ ਤੂੰ ਕਹਿ ਜੋ ਬਣਦੀ ਕਹਿ ਤੂੰ ਕਹਿ ਮੂੰਹ ਤੇ ਕਹਿ।
ਮੈਂ ਮੈਂ ਨਹੀਂ ਮੈਂ ਨਹੀਂ ਹੁਣ ਕਹਿੰਦੀ।
ਨਹੀਂ ਬੀਬੀ ਕਹਿ ਵੀਡੀਓ ਦੇ ਵਿੱਚ ਕੋਈ ਫਾਰਮੈਲਿਟੀ ਨਹੀਂ ਹੈਗੀ ਕਹਿ।
ਉਹ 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 ਜੀ ਗੱਲ ਹੋਏ ਉਹ ਜੀ ਗੱਲ ਹੋਏ ਝੱਟ ਸੁੱਟ ਦਿੰਦੀ ਤਾਂ ਮੈਂ ਭਾਵੇਂ ਜਿੰਨੀਆਂ ਮਰਜ਼ੀ ਇਹਨੂੰ ਜਵਾਬ ਨਹੀਂ ਦੇਣਾ।
ਆਹ, ਜਵਾਬ ਨਹੀਂ ਦੇਣਾ। ਇਹ ਗੱਲੋਂ ਏਡੀ ਕੌੜੀ ਹੈ ਨਾ।
ਨਹੀਂ ਕਿਹਦੀ ਕਿਹਦੀ ਸੋਨੇ ਕੀ ਗੱਲ ਮੈਂ?
ਹਾਂ ਨਾ ਨਾ ਕਹਿ ਜੋ ਕਿਹਾ ਬੀਬੀ ਨੇ ਸਹੀ।
ਮੈਂ ਤੈਨੂੰ ਮੈਂ ਮੈਂ ਕੁਲਦੀਪ ਕੁਲਦੀਪ ਕਰਦੀ ਕਰਦੀ ਕਿ ਨਹੀਂ?
ਤੇ ਕਲ
ਨਾ।
ਇਹ ਯਾਰ
ਨਾਲ ਇਹ ਨਹੀਂ ਕਦੀ ਕਹਿ ਸਕਦੀ।
ਉਹ ਉਹ ਇੰਟਰਵਿਊ ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਕੁਲਦੀਪ ਕਿੰਨਾ ਕੁ
ਇੰਟਰਵਿਊ ਇੰਟਰਵਿਊ ਭੈਣ ਚੋ ਇੰਟਰਵਿਊ ਕੀ ਇੰਟਰਵਿਊ?
ਦੇਖ ਲੈ।
ਆਹੀ ਬੀਬੀ ਕਹਿ ਜੋ ਦਿਲ ਕੀਤਾ ਮੈਂ ਕਹਿਤਾ।
ਉਹ ਉਧਰ ਪਤਾ ਲੱਗ ਗਿਆ ਉਧਰ ਪਤਾ ਲੱਗ ਗਿਆ ਕੁਲਦੀਪ ਕਿੰਨੀ ਕੁ
ਬੀਬੀ ਜੋ ਦਿਲ ਕੀਤਾ ਅਸੀਂ ਕਹਿ।
ਹਾਂ ਠੀਕ ਹੈ ਹਾਂ।
ਤਾਂ ਇੰਟਰਵਿਊ 'ਚ। ਸੁੱਟ।
ਲਾ ਲਓ ਜ਼ੋਰ ਜਿਹੜਾ ਲਾਉਣਾ
ਬਸ ਫਿਰ
ਜ਼ੋਰ ਲਾਉਣਾ ਇਹਨੂੰ ਵੀ ਕਹਿ ਦੇ ਆ ਬੀਬੀ ਆ ਆਈ ਮੀਸਣੀ ਸਭ ਤੋਂ ਜ਼ਿਆਦਾ ਆ ਮੇਰੀ ਘਰ ਵਾਲੀ।
ਆ ਇਹ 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 ਤਰੇ ਦੇਖੀ ਮੂੰਹ ਤੇ ਹੱਸਦੀ ਦੇਖੀ ਮਾਰੇ ਮਾਰ ਬੋਲੇ ਤੇ ਹੱਸਦੀ ਦੇਖੀ।
ਆ
ਇਹ ਇਹ ਦੇ ਲੈ ਗੱਲ ਕਰ ਇਹਦੇ ਨਾਲ ਮੈਂ ਭੈਣਾਂ ਵਾਂਗ ਕੰਮ ਕੀਤਾ ਸਾਰਾ।
ਬਣਾਈ ਤੋੜੀ ਨੇ
ਇਹ ਨਹੀਂ ਪਰ ਤੇਰੀ
ਭੈਣਾਂ ਨੂੰ ਨੋਹ ਨਾ ਕਿਹਾ ਕਰ ਭੈਣਾਂ ਨੂੰ।
ਸਾਰਾ ਦਿਨ ਕੀਤਾ।
ਆ ਆ ਵੀ ਨਹੀਂ ਸਕੀ ਹੈਗੀ।
ਕਿਹੜੀਆਂ ਭੈਣਾਂ ਮਤਰਈਆਂ?
ਹੈਂ?
ਆ
ਆ ਉਹ ਲੈ ਕਹਿੰਦੀ ਕਿਹੜੀਆਂ ਭੈਣਾਂ ਮਤਰਈਆਂ।
ਦੇਖ ਲੈ।
ਇਹਨੂੰ ਜਵਾਬ ਦੇ ਬੀਬੀ ਉਹਨੂੰ ਛੱਡ ਇਹਦਾ ਦੇਖ ਇਹਨੂੰ ਹੀਲਾ ਕਰ ਉਹ
ਉਹ
ਜੇ
ਡਾਂਗ ਵੀ ਤੇਰੇ
ਦੋਈ
ਨਹੀਂ ਇੰਨਾ ਚਿਰ ਤਦੇ ਇੰਨਾ ਚਿਰ ਕਿੱਦਾਂ ਕੱਢਿਆ?
ਹੱਸ ਹੱਸਦੀ ਨੇ ਬੁੱਲੀਆਂ ਚ ਕੁੱਟੀ।
ਲੋਕੀ ਇੱਥੇ ਚਾਰ ਦਿਨ ਨਹੀਂ ਕੱਢਦੇ।
ਹਾਂ।
ਜੇ ਮੈਂ ਚੰਗੀ ਸੀ ਤਾਂ ਕੱਢਿਆ।
ਨਿਗ
ਉਹ ਚੰਗੀ ਨੋ ਹੀਗੀ ਨੋ ਚੰਗੀ
ਮੈਂ ਨੋ ਚੰਗੀ ਨੋ
ਨਾ ਕਹਿੰਦੀ
ਹੀਗੀ
ਕਾਹਦੀ ਆ।
ਨੋ ਚੰਗੀ ਕਹਿੰਦੀ।
ਫਿਰ ਜ਼ਿਆਦਾ ਲਾਵਾਂ ਤੇ ਫਿਰ ਦੀਆਂ ਲੱਤਾਂ ਜ਼ਿਆਦਾ ਅ, ਪੋਲੀਆਂ ਨਾ ਮਾਸ ਘੱਟ ਆ ਫਿਰ ਤਾਂ ਦੁਖਣ ਲੱਗ ਪੈਂਦਾ ਆ।
ਹੈ ਨਹੀਂ ਇਹਦਾ ਮਾਸ ਪਤਲਾ ਆ। ਆ ਹੁਣ ਤਾਂ ਗੋਡਾ ਦੁਖਦਾ ਜਿਹੜਾ ਆ
ਕੌਣ ਦਾ ਖਸਮਾ
ਕਹਿੰਦੀ ਲਾ ਦੇ ਮਾਸ ਇਹਦਾ ਤੋੜ ਦੇ ਗੋਡਾ।
ਉਹਦੇ ਉਹਦੇ ਹੱਸਣ ਡਈ ਦੇਖੀ।
ਉਹ ਅੰਦਰ ਨਾ ਇੱਕ ਜਿਹੜਾ ਹੁੰਦਾ ਨੀ ਹਰਿਆਈ ਲਾਉਣ ਵਾਲਾ ਲੋਹੇ ਦਾ ਬੁਰਸ਼।
ਆਹੋ। ਆ
ਉਹ ਦੇਖੀ ਲੋਹੇ ਦਾ। ਸ਼ਾਬਾਸ਼ ਸ਼ਾਬਾਸ਼ ਇਹ ਇਹੋ ਹੀ ਫਲ ਮਿਲਣਾ, ਇਹੋ ਹੀ ਫਲ ਫਲ ਇਹੋ ਹੀ ਮਿਲਣਾ।
ਆ ਵੇ।
ਜਿਹੜਾ ਇਹ ਦੇ ਲੈ ਸਿਆਣੇ ਬੰਦੇ ਨੂੰ ਜਿਹੜਾ ਇਹਦੀਆਂ ਗੱਲਾਂ
ਬੀਬੀ ਦੀ ਸ਼ਰਮ ਹੈਗੀ ਆ।
ਸਿਆਣੇ ਨੂੰ ਸੱਸ ਸੱਸ ਸਿਆਣੀ ਆ ਇਹ ਇਹ ਮੇਰੀ ਦੀ
ਕਹਿਣੀਆਂ ਨਾ। ਦੇਖ ਲੈ ਮੈਂ ਮੈਂ ਕਹਿੰਦੀ ਹੈ ਨੀ ਗੀ
ਹਜੇ ਮੈਂ ਤਾਂ ਹਜੇ ਨਿਆਣੀ ਆ। ਹਜੇ ਮੈਂ ਨਿਆਣੀ ਆ।
ਆ ਪਰ ਇਹਨੂੰ ਸ਼ਰਮ ਹੈ ਨਹੀਂ ਇਹਨਾਂ ਦੋਨਾਂ ਨੂੰ।
ਮੈਂ ਕਹਿੰਦੀ ਹੈ ਨੀ ਉਹ ਕਹਿੰਦੇ ਹੁੰਦੇ
ਇਹਨਾਂ ਦੋਨਾਂ ਨੇ ਸ਼ਰਮ ਲਾ ਲਈ ਆ ਬੀਬੀ ਲਾ ਲਈ ਆ।
ਨਾਲੇ ਤਾਂ ਮੇਰਾ ਕੀ
ਦਾਦੀ ਸੱਸ ਦੀ ਕੋਈ ਗੱਲ ਨਹੀਂ ਓਏ
ਖਾਸਮਾਂ ਨੂੰ ਖਾਣ ਵੇ।
ਨਾ ਮੇਰਾ ਕੀ ਵਿਗਾੜਨਾ ਇਹਨਾਂ ਨੇ?
ਉਹ ਸੱਸ ਦੀ ਕੋਈ ਗੱਲ ਨਹੀਂ ਜਿੰਨੀ ਮਰਜ਼ੀ ਕਰ ਲੈ ਸੱਸ ਦੀ ਨਹੀਂ ਕਰਦੀ ਸੱਸ ਦੀਆਂ ਸੀਸਾਂ ਲੱਗਣੀਆਂ।
ਹੂੰ।
ਸੱਸ ਦੀ ਕਦਰ ਕਰਦੀ ਪੂਰੀ ਉਹ।
ਐ ਕਿੱਥੇ? ਨਾ ਮੇਰੀ ਬੀਬੀ ਨੂੰ ਦੁਖੀ ਕਰੋ ਭਾਜੋ ਇੱਥੋਂ।
ਨਹੀਂ ਦੇਖ ਸੱਸ ਵੱਲੋਂ ਵੀ ਆਪ ਹੀ ਚੰਗੀ ਆ ਤੇ ਨੂੰਹ ਵੱਲੋਂ ਵੀ ਆਪ ਹੀ ਚੰਗੀ ਆ, ਦੋਹੇ ਚੰਗੇ ਲੋਕੀ ਸਾਰੇ ਖਰਾਬ ਹੀ।
ਲੱਗੀ ਸਾਰੇ ਮ- ਇਹ ਇਹਨੂੰ ਵੀ ਬੀਬੀ ਕੋ ਕਿਹਾ ਇਹਨੇ ਵੀ ਇਹ ਇਹ ਵੀ
ਦੇਖ ਲੈ।
ਨਹੀਂ ਮੈਂ ਮੈਂ ਦੁਸ਼ਮਣ ਇਹਨੂੰ
ਇਹ ਇਹ
ਬੀਬੀ ਮੈਨੂੰ ਬੜਾ ਡਰਾਉਂਦੀ ਆ ਮੈਨੂੰ ਬਹੁਤ ਡਰਾਉਂਦੀ ਆ।
ਇਹਨੂੰ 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 ਲਾਇਆ।
ਉਹ ਤੂੰ ਤੈਨੂੰ ਤਾਂ ਆਪੇ ਡਰਾਉਣਾ ਹੁੰਦਾ।
ਮੈਨੂੰ ਬਹੁਤ ਡਰਾਉਂਦੀ।
ਉਹ ਉਹਦੀ ਚੱਲਦੀ ਹੈ ਤੇਰੀ ਕੋਈ ਚੱਲਦੀ ਹੈ ਨਹੀਂ ਚੱਲਦੀ ਰੱਬ ਜਾਣੇ ਨਹੀਂ ਚੱਲਦੀ ਦੇਖ ਲੈ
ਕਿਉਂ ਨਹੀਂ ਮੇਰੀ ਚੱਲਦੀ?
ਆ ਦੇਖਿਆ ਕਿੱਦਾਂ ਭੜਕਾਉਂਦੀ ਪਈ ਆਪਣੇ ਕਹਿੰਦੀ ਲੜਿਆ ਕਰ।
ਬਾਹਰ
ਕਿਉਂ ਨਹੀਂ ਚੱਲ ਇਹਦੀ ਜੁਰਤ ਹੈਗੀ ਮੇਰੇ ਮੂਹਰੇ ਬੋਲਣ ਦੀ?
ਇਹ ਬੀਬੀ ਦਾ ਹੀ ਮਤਲਬ ਹੈ ਕਿ ਰੋਜ਼ ਲੜਿਆ ਕਰ ਇਹਦੇ ਨਾਲ।
ਨਾ ਇਹਦੀ
ਮੇਰੇ ਚੱਲਦੀ ਨਹੀਂ ਹੈਗੀ ਬੱਲੇ ਤੇਰੇ ਕੀ ਗੱਲ ਕਹਿਤੀ ਅੱਜ ਤੂੰ? ਇਹ ਤੇ ਕੁਸਕਦੀ ਨਹੀਂ ਮੇਰੇ ਮੂਹਰੇ।
ਆਪੇ ਕਹਿੰਦਾ ਮੈਂ ਏਦਾਂ ਕਹਿੰਦੀ ਓਦਾਂ ਕਹਿੰਦੀ।
ਲੈ ਉਹ ਆਹ ਉਹ ਤਾਂ ਕਹਿੰਦੀ ਤੇ ਹੈਗੀ ਆ।
ਕਿਹੜਾ ਉਹ ਤੇਰਾ ਰਾ
ਮੈਂ ਕੀ ਕਿਹਾ ਹੈ?
ਕਹਿੰਦੀ ਤਾਂ ਹੈਗੀ ਆ ਦੇਖਿਆ ਏਦਾਂ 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 ਬਕਦਾ ਬੰਦਾ ਏਦਾਂ ਬਕਦਾ।
ਮੈਨੂੰ ਕਿੱਥੇ ਟਾਈਮ ਲੜਨ ਲੜਨ ਦਾ।
ਮੇਰੀ ਬੀਬੀ ਆ ਮੇਰੀ ਬੀਬੀ। ਬੀਬੀ ਇਹਨੂੰ ਕਿੱਥੇ ਲੈ ਲੜਨ ਦਾ ਟਾਈਮ ਇਹਨੂੰ ਇਹਨੂੰ।
ਨਹੀਂ। ਹੈ ਹੈ ਤੂੰ ਤੂੰ ਮੇਰੀਆਂ ਵੀ ਨਾ ਨਾ ਕਰਦਾ ਹੋਣਾ ਜ਼ਰੂਰ।
ਨਾ ਬਸ ਬਸ।
ਬੀਬੀ ਤੂੰ ਮੇਰੇ ਤੇ ਹੀ ਸ਼ੱਕ ਕਰਨ ਲੱਗ ਪਈ ਭੈਣ ਚੋਦ ਦਾ ਦੱਸ।
ਆ ਧੌਣ
ਇਹਦਾ ਕੀ ਕਿਸੇ ਨੇ?
ਹੈਗਾ ਹੈਗਾ ਕਰ ਲੈ ਲੱਤਾਂ ਘੁੱਟ ਲੈ
ਆ ਧੌਣ ਧੌਣ ਮੇਰੀ।
ਤੇਰੀ ਮੈਂ ਧੌਣ ਘੋਟੀ ਦੇਣੀ ਆ ਮੈਂ ਘੋਟ
ਹੋਰ ਘੁੱਟ ਲੱਤਾਂ ਘੁੱਟ ਲੱਤਾਂ ਘੁੱਟ ਚੰਗੀ ਤਰ੍ਹਾਂ ਘੁੱਟ।
ਮੈਂ ਕਹਿੰਦੀ ਪੁੰਨ ਖੱਟੇ ਕਿਤੇ।
ਬੂਨ ਖੁੱਟੇ ਬੂਨ ਖੁੱਟੇ ਤੈਨੂੰ ਮੇਰੇ ਤੇ ਹੀ ਸ਼ੱਕ ਹੋ ਗਿਆ। ਹੈ ਤੂੰ ਕਿਸੇ ਦੀ ਸਕੀ ਨਹੀਂ ਹੈਗੀ।
ਨਹੀਂ ਸ਼ੱਕ ਸ਼ੱਕ ਨਹੀਂ ਸ਼ੱਕ ਮੈਨੂੰ ਕੋਈ ਨਹੀਂ ਪੁੱਤ।
ਐ ਐ ਐ ਅਮਰਤ ਜਦੋਂ ਕੋਈ ਨਾ ਗੱਲ ਘਟਣ ਤੇ ਕਹਿੰਦੀ ਪੁੰਨ ਖੱਟ ਲੈ ਮਤਲਬ ਔਖੀ ਬੜੀ ਕਿ ਏਦਾਂ ਘੁੱਟ ਦੇ ਮੈਂ ਨਾ ਕੋਈ
ਤੈਨੂੰ ਬਹੁਤ ਹੀ ਦੁਖੀ ਰੱਖਿਆ।
ਕੀ ਦੱਸਾਂ ਮੈਂ?
ਚਲੋ ਮਾੜਾ ਮੋਟਾ ਬੀਬੀ ਇਦਾਂ ਹੀ ਚੱਲਦਾ ਆ ਦੁਨੀਆਦਾਰੀ।
ਹੁਣ ਸਾਡੇ ਕੋ ਆਪ ਨੀ ਉੱਠਣ ਹੁੰਦਾ ਤੇ ਹੋਰ।
ਉਹ ਕਿੱਦਾਂ ਆਇਆ ਸੀ ਉਦਣ? ਅੱਛਾ ਭੁੱਲ ਗਈ ਨਾ ਤੂੰ ਫੇਰ?
ਆ ਦੇਖ ਲੈ ਕਿੱਦਾਂ ਦੇਖ ਲੈ।
ਫੇਰ ਭੁੱਲ ਗਈ ਨਾ?
ਇਹ ਫੇਰ ਰੋਂਦੀ ਓ।
ਉਹ ਆ ਕਿੱਦਾਂ ਤੁਰਦਾ ਆਇਆ ਸੀ ਵਿਚਾਰਾ?
ਆਹੋ।
ਉਹਨੇ ਜਿਹੜਾ ਉਹ ਉੱਤੋਂ ਉਤਰਿਆ ਨਾ ਥੱਪ
ਆ ਕੋਠੇ ਤੇ ਰੋਜ਼ ਚੜ੍ਹਦੀ।
ਆ ਫੇਰ ਆ ਫੇਰ
ਦਿੱਤੀ ਥੱਲੇ ਡਿੱਗਿਆ
ਆ
ਫੇਰ।
ਮੈਂ ਕਿਹਾ ਹਾਏ ਡਿੱਗ ਪਿਆ ਖਰੇ।
ਫੇਰ।
ਉਹਨੇ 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 ਕਿਹਾ ਨਾ ਮੈਂ ਖੁਸ਼ ਆ ਮੈਂ
ਤੇ ਫੇਰ ਤੂੰ ਆਪਣੇ ਆਪ ਨੂੰ ਮਾੜਾ ਕਹਿੰਦੀ ਆ।
ਨਹੀਂ ਮੈਂ ਮਾੜਾ ਨਹੀਂ ਕਹਿੰਦੀ।
ਵਧੀਆ।
ਉਹਨੇ ਕੀ ਕਿਹਾ? ਕਹਿੰਦਾ ਮੈਂ ਬਹੁਤ ਚੜ੍ਹਦੀ ਕਲਾ 'ਚ ਕਿਹਾ।
ਅਜੇ ਚੜ੍ਹਦੀ ਜਵਾਨੀ ਵਿਚਾਰੇ ਦੀ ਹੈ।
ਇਹ ਬੀਬੀ ਅਜੇ ਕਹੀ ਜਾਵੇ ਹਾਏ ਮੇਰਾ ਪੁੱਤ ਕਹਿੰਦਾ ਨਾ
ਆਹੋ।
ਹਾਂ।
ਕਹਿੰਦਾ ਮੈਂ ਬਿਲਕੁਲ ਓਕੇ ਆ।
ਫੇਰ ਬੰਦੇ ਨੂੰ ਦੇਖ ਬਣਾ ਕੇ ਲਾਏ।
ਏਦਾਂ ਏਦਾਂ ਨਹੀਂ ਕਹਿਣਾ ਏਦਾਂ ਜਿਹੜੇ
ਹਾਂ ਚਲੋ ਕੋਈ ਗੱਲ ਨਹੀਂ ਆ ਬੀਬੀ ਤੂੰ ਖੁਸ਼ ਰਿਹਾ ਕਰ ਤੈਨੂੰ ਖੁਸ਼ ਵੇਖ ਕੇ ਆਪਾਂ ਖੁਸ਼ ਆ।
ਨਹੀਂ ਮੈਂ ਮੈਂ ਪੁੱਤ ਤੁਹਾਡੇ ਨਾਲ ਖੁਸ਼ ਆ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਮੈਂ ਜੀਂਦੀ ਆ ਤੁਹਾਡੇ ਨਾਲ ਜੀਂਦੀ ਆ।
ਤੇਰੇ ਨਾਲ ਜ਼ਿੰਦਗੀ ਚੰਗੀ ਲੱਗਦੀ ਆ। ਸਾਰਿਆਂ ਨਾਲ ਹੀ ਮਜ਼ਾਕ ਕਰੀਦਾ ਪਰ ਹਾਂ।
ਮੈਂ ਜਿੱਥੇ ਮਰਜ਼ੀ ਜਾਵਾਂ ਮੇਰਾ ਧਿਆਨ ਮੇਰਾ ਤੁਹਾਡੇ 'ਚ ਹੀ ਰਹਿੰਦਾ ਹੈ।
ਤੂੰ ਖੁਸ਼ ਆ ਤੇ ਅਸੀਂ ਖੁਸ਼ ਆ ਪਰ ਜਿੱਥੋਂ ਕਹੇਂਗੀ ਤੂੰ ਉੱਥੇ ਘੁੱਟ ਦਾਂਗਾ ਟੈਨਸ਼ਨ
ਆ ਆ ਇੱਥੋਂ ਘਟਾ ਆ
ਧਿਆਨ ਤੁਹਾਡੇ 'ਚ ਹੀ ਰਹਿੰਦਾ ਮੇਰੇ ਤੇ ਚੁਗਲੀਆਂ ਨਾ ਕਰਦੇ ਹੋਣ ਕਿਤੇ ਮਗਰੋਂ।
ਉਹ ਗੱਲ ਤਾਂ ਹੈ ਕਿ ਨੂੰਹ ਸੱਸ ਚੁਗਲੀਆਂ ਕਰਦੀਆਂ ਹੋਣੀਆਂ।
ਦੇਖੀ ਕਿੱਦਾਂ ਦੇਖੀ ਕਿੱਦਾਂ ਕਿੱਦਾਂ ਦੇਖ ਲੈ ਕਿੱਦਾਂ ਤੀਲੀ ਲਾਉਂਦੀ ਹੈ ਤੇ ਹੈ ਬਾਲ ਕੇ ਤੀਲੀ ਲਾਉਂਦੀ ਦੇਖ ਤੀਲੀ ਲਾਉਂਦੀ ਤੀਲੀ ਲਾਉਂਦੀ।
ਆਂਟੀ ਬੀਬੀ ਤੀਲੀ ਲਾਉਂਦੀ ਆ।
ਚੱਲ ਕੋਈ ਗੱਲ ਨਹੀਂ ਰਾਜੀ ਰਾਜੀ ਰਹੋ ਲੰਮੀਆਂ ਉਮਰਾਂ ਹੋਵੇ ਤੁਹਾਡੀ ਤਰੱਕੀਆਂ ਹੋਵੇ ਮਹਾਰਾਜ ਤੁਹਾਨੂੰ ਭਾਗ ਲਾਵੇ ਕੋਈ ਗੱਲ ਨਹੀਂ।
ਲਾਈ ਜਾਵੇ। ਬੀਬੀ ਆਹਾ ਹੀ ਆਹਾ ਹੀ ਰੌਣ ਇੱਕ ਮਿੰਟ। ਇਹ ਰੌਣਕ ਮੇਲੇ ਲੱਭਦੇ ਆ ਜਾਣ ਕੇ ਛੇੜਦੇ ਮਜ਼ਾਕ ਕਰਦੇ ਆ ਜਰਾ ਖੁਸ਼ ਰਹਿਣ।
ਨਾ ਨਾ ਨਾ। ਨਹੀਂ ਮਜ਼ਾਕ ਕਰ ਮੈਨੂੰ ਵੀ ਪਤਾ ਮੈਨੂੰ ਵੀ ਪਤਾ ਮੈਨੂੰ ਵੀ ਪਤਾ।
ਬਸ ਜੇ ਕੋਈ ਬੁਲਾਏਗਾ ਤੇ ਤਾਂ ਹੀ ਹੈ ਨਾ ਬੁਲਾਉਂਦੇ ਤਾਂ ਹੈ ਕਿ ਨਹੀਂ।
ਹਾਂ ਬਸ।
ਬਹਾਨੇ ਨਾਲ ਬੁਲਾਉਂਦੀਆਂ ਤਾਂ ਹੈ ਕਿ ਨਹੀਂ।
ਇਹ ਮਿਰਚਾਂ ਦੇ ਕੇ ਗਈ ਆ।
ਅੱਜ ਇਹ ਇਹ ਗੱਲ ਨਹੀਂ ਭੁੱਲਣੀ ਬੀਬੀ।
ਹੂੰ।
ਧਰਮ।